ये पंजाबी में
ਨਨਕਾਣਾ ਸਾਹਿਬ।
ਨਹੀਂ ਪੁੱਛਣਾ।
ਬਾਬੇ, ਕਿੰਨੇ ਦਿਨ ਪਹਿਲਾਂ ਗਏ ਸੀ?
ਇਹ 23 ਮਾਰਚ ਨੂੰ ਗਏ।
ਤੇ ਅੱਜ ਵਾਪਸ ਆ ਰਹੇ ਹੋ, ਕੀ ਮਾਹੌਲ ਸੀ ਉੱਧਰ?
ਮਾਹੌਲ ਠੀਕ ਹੈ।
ਤੇ ਜਿਹੜੀ ਗੁਰੂ ਧਾਮਾਂ 'ਚ ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ, ਕਿਸ ਤਰ੍ਹਾਂ ਦਾ ਹੈ?
ਹੁਣ ਬੰਦ ਹੀ ਕਰਕੇ ਆਉਣਾ ਪਿਆ।
ਬੰਦ ਕਰਕੇ ਆਉਣਾ ਪਿਆ?
ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਵਿੱਚ ਚੱਲ
ਗੁਰਦੁਆਰਾ ਬਾਲ ਲੀਲਾ ਸਾਹਿਬ ਤੇ ਗੁਰਦੁਆਰਾ ਤੰਬੂ ਸਾਹਿਬ, ਸ਼ਹੀਦ ਗੰਜ, ਲਾਹੌਰ, ਸਿੰਘ ਸਿੰਘ।
ਤੇ ਹੋਰ ਵੀ ਸੇਵਾਦਾਰੀ ਇੱਥੇ?
ਬਸ ਆ ਗਏ ਕੱਲ ਦੇ ਸਾਰੇ।
ਬਾਬੇ, ਕਿੰਨੇ ਦਿਨ ਦਾ ਵੀਜ਼ਾ ਸੀਗਾ ਤੁਹਾਡੇ ਕੋਲ?
ਸਾਡੇ ਸਾਲ ਦਾ ਵੀਜ਼ਾ।
ਬਾਬਾ, ਕਿਹੜੇ ਬਾਬਾ ਜੀ ਵੱਲੋਂ ਚਲਾਈ ਜਾ ਰਹੀ ਸੇਵਾ?
ਇਹ ਬਾਬਾ ਲੱਖਾ ਸਿੰਘ ਤੇ ਬਾਬਾ ਸਤਨਾਮ ਸਿੰਘ ਗੁਰੂ ਕੋ ਬਾਗਵਾਲ।
ਤੇ ਉਹ ਵੀ ਵਾਪਸ ਆ ਗਏ ਹੋਏ?
ਨਹੀਂ, ਉਹ ਤੇ ਇੱਥੇ ਹੀ ਮਤਲਬ।
ਤੁਸੀਂ ਇਕੱਲੇ ਇੱਥੇ ਹੀ? ਤੇ ਫਿਰ ਗੁਰਦੁਆਰਾ ਬੰਦ ਕਰਕੇ ਆਏ ਜੀ?
ਆਹੋ, ਗੁਰਦੁਆਰੇ ਉੱਥੇ ਗ੍ਰੰਥੀ ਹੁੰਦੇ ਆ, ਉੱਥੇ ਤੇ ਹੈਗੇ ਆ ਪਸ਼ਾਵਰ ਦੇ।
ਉਧਰ ਦੇ ਸੇਵਾਦਾਰ ਕੰਮ ਕਰਨ?
ਆ, ਪਸ਼ਾਵਰ ਦੇ ਉੱਧਰ।
ਕੀ ਕੀ ਤਿਆਰੀ ਚੱਲ ਰਹੀ ਸੀ ਗੁਰਦੁਆਰਾ ਸਾਹਿਬ?
ਤੇ ਹੁਣ ਤਿਆਰੀ ਡਈ ਚੱਲਣ।
ਕਾਹਦੀ ਕਾਹਦੀ?
ਗੁੰਮਜਾਂ ਦੀ ਤਿਆਰੀ ਚੱਲਣ ਡਈ।
ਤੇ ਉਧਰ ਤੁਹਾਨੂੰ ਕਿਸੇ ਵੱਲੋਂ ਕਿਹਾ ਗਿਆ ਕਿ ਵਾਪਸ ਜਾਓ, ਕਿਉਂਕਿ ਇਹਦਾ ਸਮਾਂ ਮਿਲਿਆ ਸੀ 48 ਘੰਟੇ ਦਾ?
ਤੁਹਾਨੂੰ ਐਮਰਜੈਂਸੀ ਵਾਪਸ ਆਉਣਾ ਪਿਆ?
ਨਹੀਂ, ਆਉਣਾ ਪੈਣਾ ਸੀ, ਫਿਰ ਪੁੱਛ ਕੇ ਜ਼ਿਆਦੀ ਹੁੰਦੀ ਆ, ਜੇ ਨਾ ਆਉਂਦੇ ਤੇ ਫਿਰ।
ਪਹਿਲਗਾਮ ਦੇ ਹਮਲੇ ਬਾਰੇ ਪਤਾ ਲੱਗਾ ਕੁਝ ਤੁਹਾਨੂੰ?
ਉਹ ਨਹੀਂ ਲੱਗਾ ਜੀ।
ਉੱਥੋਂ ਦਾ ਕੀ ਮਾਹੌਲ ਹੈ ਜਦੋਂ ਹਮਲੇ ਦਾ ਪਤਾ ਲੱਗਾ? ਪਾਕਿਸਤਾਨ ਦੇ ਜਿਹੜੇ ਲੋਕ ਹੈ, ਉਹ ਕਿਸ ਤਰ੍ਹਾਂ ਦੇਖਦੇ ਨੇ ਉੱਥੇ ਦੇ ਹਮਲਾ, ਜਿਹੜਾ ਹਮਲਾ ਹੋਇਆ ਜੀ?
ਨਹੀਂ, ਠੀਕ ਹੀ ਆਂਦੇ, ਕੋਈ ਗੱਲ ਨਹੀਂ, ਉਹ ਮਾੜਾ ਹੋਇਆ।
ਸਭ ਕਹਿੰਦੇ ਮਾੜਾ ਆ।